ਲੋਕ ਸਭਾ ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਵੱਲੋਂ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰਦੇ ਹੋਏ ਗੁਰਾਇਆ ਵਿਖੇ ਸ਼੍ਰੀ ਰਾਮ ਮੰਦਿਰ ਰਿਸ਼ੀ ਕੁਟੀਆ ਗੁਰਾਇਆ, ਬਾਬਾ ਬਾਲਕ ਨਾਥ ਮੰਦਿਰ ਗੁਰਾਇਆ 'ਚ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਉਹ ਹਲਕਾ ਫਿਲੌਰ ਦੇ ਵੱਖ-ਵੱਖ ਧਾਰਮਿਕ ਆਸਥਾਨਾਂ ਤੇ ਨਤਮਸਤਕ ਹੋਣ ਲਈ ਆਏ ਸਨ। ਇਸ ਤੋਂ ਇਲਾਵਾ ਹਲਕਾ ਫਿਲੌਰ ਵਿੱਚ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ ਅਤੇ ਭਾਜਪਾ ਨੂੰ ਵੱਡਾ ਹੁੰਗਾਰਾ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਮਿਲ ਰਿਹਾ ਹੈ। ਇਸ ਵਾਰ 400 ਦੇ ਪਾਰ ਪ੍ਰਧਾਨ ਮੰਤਰੀ ਮੋਦੀ ਦੀ ਝੋਲੀ ਜਲੰਧਰ ਦੀ ਸੀਟ ਜਿੱਤ ਕੇ ਪਾਈ ਜਾਵੇਗੀ। ਇਸ ਮੌਕੇ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਨੇ ਕਿਹਾ ਕਿ ਪਾਰਟੀ ਦੀ ਮਜ਼ਬੂਤੀ ਲਈ ਭਾਜਪਾ ਵਰਕਰ ਅਣਥੱਕ ਮਿਹਨਤ ਕਰ ਰਹੇ ਹਨ ਤੇ ਵੱਡੀ ਲੀਡ ਇਸ ਵਾਰ ਜਲੰਧਰ ਲੋਕ ਸਭਾ ਤੋਂ ਭਾਜਪਾ ਨੂੰ ਮਿਲੇਗੀ।
ਹਾਂਜੀ ਸਰ।
ਅੱਜ ਗੁਰਾਇਆ ਫੇਰੀ ਦੇ ਦੌਰਾਨ ਗੁਰਾਇਆ ਦੇ ਸਭ ਨਾਲੋਂ ਪ੍ਰਾਚੀਨ ਰਾਮ ਮੰਦਿਰ ਰਿਸ਼ੀ ਕੁਟੀਆ ਦੇ ਵਿੱਚ ਆਸ਼ੀਰਵਾਦ ਲੈਣ ਦਾ ਮੌਕਾ ਪ੍ਰਾਪਤ ਹੋਇਆ ਅਤੇ ਨਾਲ ਹੀ ਨਾਲ ਪੌਣਾਹਾਰੀ ਬਾਬਾ ਬਾਲਕ ਨਾਥ ਜੀ ਮਹਾਰਾਜ, ਉਹਨਾਂ ਦੇ ਮੰਦਿਰ ਦੇ ਵਿੱਚ ਜਿਹੜਾ ਨਮਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇਹਦੇ ਨਾਲ ਬਹੁਤ ਸਾਰੀਆਂ ਮੀਟਿੰਗਸ ਹੈ ਜਿਹੜੀਆਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕੀਤੀਆਂ ਗਈਆਂ। ਸੋ ਮੈਂ ਧੰਨਵਾਦੀ ਹਾਂ ਸਾਰੇ ਸਾਥੀਆਂ ਦਾ, ਪੂਰੇ ਆਪਣੇ ਯੂਨਿਟ ਦਾ ਕਿ ਇਹਨਾਂ ਵੱਲੋਂ ਚੰਗਾ ਸਹਿਯੋਗ ਹੈ ਜਿਹੜਾ ਗੁਰਾਇਆ ਵਿੱਚ ਮਿਲ ਰਿਹਾ ਔਰ ਮੈਨੂੰ ਪੂਰਨ ਆਸ ਹੈ ਕਿ ਅੱਜ ਫਿਲੌਰ ਹਲਕੇ ਦੇ ਜਿਹੜੇ ਲੋਕ ਹੈ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਸੋਚ ਦੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੀ ਜਿਹੜੀ ਕਾਰਜ ਪ੍ਰਣਾਲੀ ਹੈ, ਉਹਨਾਂ ਦੇ ਨਾਲ ਜੁੜਨਾ ਚਾਹੁੰਦੇ ਆ ਔਰ ਬੜੇ ਅੱਛੇ ਰਿਜ਼ਲਟ ਆ ਜਿਹੜੇ ਚੁਣਾਵ ਦੇ ਫਿਲੌਰ ਹਲਕੇ ਦੇ ਵਿੱਚੋਂ ਆਉਣ ਵਾਲੇ ਆ। ਸੋ ਮੈਂ ਸਾਰੇ ਸਾਥੀਆਂ ਦਾ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
भारत माता की जय। भारत माता की जय। भारतीय जनता पार्टी जिंदाबाद। भारतीय जनता पार्टी जिंदाबाद। ਅੱਜ ਸ਼੍ਰੀ ਸੁਸ਼ੀਲ ਰਿੰਕੂ ਜੀ, ਪੂਰਵ ਐਮਪੀ ਔਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ, ਅੱਜ ਗੁਰਾਇਆਂ ਦੇ ਵਿੱਚ ਆਏ। ਉਹ ਬਾਬਾ ਬਾਲਕ ਨਾਥ ਮੰਦਿਰ ਜੀ ਦੇ ਵਿੱਚ ਉਹਨਾਂ ਨੇ ਮੱਥਾ ਟੇਕਿਆ। ਉਸ ਤੋਂ ਬਾਅਦ ਸ਼੍ਰੀ ਰਿਸ਼ੀ ਕੁਟੀਆ ਰਾਮ ਮੰਦਿਰ ਵਿੱਚ ਨਤਮਸਤਕ ਹੋ ਕੇ ਉਹਨਾਂ ਨੇ ਮੱਥਾ ਟੇਕਿਆ ਤੇ ਆਸ਼ੀਰਵਾਦ ਲਿਆ। ਉਸ ਤੋਂ ਬਾਅਦ ਸੰਘ ਢੇਸੀਆਂ ਦੇ ਵਿੱਚ ਭਰਵੀਂ ਸਭਾ ਨੂੰ ਉਹਨਾਂ ਨੇ ਸੰਬੋਧਿਤ ਕੀਤਾ ਔਰ ਜਿਹੜੇ ਉੱਥੇ ਦੇ ਕੰਮ ਕਰਾਉਣ ਵਾਲੇ ਸੀਗੇ, ਉਹ ਲੋਕਾਂ ਨੇ ਦੱਸੇ। ਉਹਨਾਂ ਨੇ ਵਾਅਦਾ ਦਵਾਇਆ ਵੀ ਜਿਹੜੇ ਵੀ ਇੱਥੇ ਦੇ ਕੰਮ ਹੋਣਗੇ, ਪੂਰੀ ਤਰ੍ਹਾਂ ਪੂਰੇ ਨੇਪਰੇ ਚਾੜ੍ਹੇ ਜਾਣਗੇ। ਅਤੇ ਉੱਥੇ ਉਹਨਾਂ ਨੇ 50-60 ਨਵੇਂ ਬੰਦਿਆਂ ਨੂੰ ਜੁਆਇਨਿੰਗ ਕਰਾਈ ਤੇ ਬਲਾਕ ਸੰਮਤੀ ਦੇ ਮੈਂਬਰ ਨੂੰ ਵੀ, ਸ੍ਰੀ ਬੂਟਾ ਸਿੰਘ ਜੀ ਨੂੰ ਜੁਆਇਨ ਕਰਾਇਆ। ਉਸ ਤੋਂ ਬਾਅਦ ਉਹ ਇਸ ਵੇਲੇ ਅੱਗੇ ਚਲੇ ਗਏ ਆ ਸ਼ੇਖੂਪੁਰਾ, ਉੱਥੇ ਨਵੀਆਂ ਜੁਆਇਨਿੰਗ ਕਰਾਉਣੀਆਂ। ਇਹ ਦੇਖਦੇ ਹੋਏ ਬਹੁਤ ਜ਼ਿਆਦਾ ਹੁੰਗਾਰਾ ਮਿਲ ਰਿਹਾ ਬੀਜੇਪੀ ਪਾਰਟੀ ਨੂੰ। ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ, ਤੁਹਾਨੂੰ ਵੱਧ ਤੋਂ ਵੱਧ ਆਪਣੇ ਹਲਕੇ ਦੇ ਵਿੱਚੋਂ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਪਵਾ ਕੇ ਭੇਜਾਂਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।